ਸ਼ੰਮੀ ਪੁੱਤ।
ਮੰਮੀ ਜੀ, ਫੁਲਕਾ ਲਿਆਦਾ, ਬਣ ਗਿਆ।
ਕੋਈ ਨਹੀਂ, ਖਾ ਲੈਨੇ ਫੁਲਕਾ। ਤੇ ਉਹ ਭਾਂਡੇ ਭੁੰਡੇ ਤੂੰ ਰਹਿਣ ਦੇਣੇ ਸੀ, ਮੈਂ ਸਾਫ਼ ਕਰ ਹੀ ਲੈਣੇ ਆ। ਪੁੱਤ, ਮੈਂ ਵੀ ਵਿਹਲੀ ਹਾਂ, ਮੈਂ ਸਵੇਰ ਦੀ ਵਿਹਲਿਆਂ ਬੈਠਿਆਂ ਕਿਹੜੀ ਦਿਹਾੜੀ ਲੰਘਦੀ ਹੈ।
ਕੋਈ ਗੱਲ ਨਹੀਂ ਮੰਮੀ ਜੀ, ਹੁਣ ਤੁਸੀਂ ਬਹਿ ਕੇ ਰੋਟੀ ਖਾਇਆ ਕਰੋ। ਹੁਣ ਤੁਹਾਡੀ ਨੂੰਹ ਆ ਗਈ ਆ, ਮੈਂ ਆਪੇ ਸਾਰਾ ਘਰ ਸੰਭਾਲ ਲੂੰਗੀ। ਤੁਸੀਂ ਟੈਨਸ਼ਨ ਕਾਹਤੋਂ ਲੈਂਦੇ ਜੇ? ਆ ਬਥੇਰਾ ਸਾਰੀ ਉਮਰ ਕੰਮ ਕੀਤਾ ਮੰਮੀ।
ਉਹ ਕੋਈ ਗੱਲ ਨਹੀਂ ਪੁੱਤ, ਬੈਠਿਆਂ ਤੇ ਤੇਰੇ ਹੱਡ ਗੋਡੇ ਜੁੜ ਜਾਂਦੇ ਆ। ਨਿੱਕਾ ਨਿੱਕਾ ਬੰਦਾ ਤੁਰਿਆ ਫਿਰਦਾ ਰਵੇ ਨਾ, ਸਰੀਰ ਵਧੀਆ ਰਹਿੰਦਾ। ਤੇ ਤਾਂ ਮੈਂ ਨਹੀਂ ਵੀ ਥੋੜਾ ਬਹੁਤਾ ਮੈਂ ਹੱਥ ਹਿਲਾ ਲਾਂ, ਬੈਠਿਆਂ ਤੇ ਆਂਦੇ ਹੁੰਦੇ ਉਹ ਗੱਲ ਕਿਸੇ ਨੇ ਆਖਣਾ ਉੱਲੀ ਲੱਗ ਜਾਣੀ ਆ, ਉਹ ਗੱਲ ਹੋਣੀ ਆ।
ਕੋਈ ਗੱਲ ਨਹੀਂ ਮੰਮੀ ਜੀ।
ਹਾਂ।
ਸ਼ਾਮੀ ਤੁਸੀਂ ਨਾ ਸੈਰ ਕਰ ਲਿਆ ਕਰੋ ਤੇ ਸਹੇਲੀਆਂ ਭੈਣਾਂ ਨਾਲ ਫੋਨ ਤੇ ਗੱਲਾਂ ਗੁੱਲਾਂ ਮਾਰ ਲਈਆਂ।
ਠੀਕ ਆ ਪੁੱਤ।
ਉਹਦੇ ਨਾਲ ਵੀ ਹੱਡ ਗੋਡੇ ਨਾ ਸਹੀ ਰਹਿੰਦੇ ਆ।
ਹਾਂ, ਇਹ ਵੀ ਗੱਲ ਹੈਗੀ ਆ, ਬੰਦਾ ਘੜੀ ਤੁਰੇ ਤੇ। ਨਾਲੇ ਪੁੱਤ ਮੈਂ ਆਨੀ ਹਾਂ, ਹੁਣ ਤੁਸੀਂ ਨਾ ਆਪਣਾ ਘਰ ਬਾਰ ਪੁੱਤ ਸਾਂਭੋ, ਮੈਨੂੰ ਨਾ ਜ਼ਿੰਮੇਵਾਰੀ ਤੋਂ ਮੁਕਤੀ ਦਿਓ। ਤੁਸੀਂ ਆਪਣਾ, ਤੁਹਾਡਾ ਹੀ ਆ, ਤੁਹਾਂ ਹੀ ਸਾਂਭਣਾ ਪੁੱਤ ਸਭ ਕੁਛ। ਤੂੰ ਵਧੀਆ ਘਰ ਸਾਂਭ ਆਪਣਾ, ਤੈਨੂੰ ਪਤਾ ਵੀ ਮੇਰਾ ਘਰ ਮੈਂ ਹੀ ਸਾਂਭਣਾ। ਪੁੱਤ ਮੇਰਾ ਕੀ ਆ, ਮੈਂ ਤੇ ਦੋ ਫੁਲਕੇ ਖਾਣੇ ਆ, ਉਹ ਮੈਨੂੰ ਮਿਲਦੇ ਜਾਣੇ ਆ। ਲੀੜਾ ਕੱਪੜਾ ਸਭ ਕੁਝ ਮੈਨੂੰ ਮਿਲਦਾ ਜਾਣਾ, ਧੋਤਾ ਮਿਲਣ ਡਿਆ, ਪੱਕੀ ਰੋਟੀ ਮਿਲਣ ਡਈ ਆ। ਹੁਣ ਨਹੀਂ ਪੁੱਤ ਮੇਰੇ ਕੋਲ ਜ਼ਿੰਮੇਵਾਰੀ ਸਾਂਭੀ ਜਾਂਦੀ। ਨਾਲੇ ਵੇਖ, ਮੈਨੂੰ ਨੂੰਹ ਦੇ ਰੂਪ 'ਚ ਧੀ ਮਿਲ ਗਈ ਆ, ਮੈਨੂੰ ਕਿਸੇ ਗੱਲ ਦੀ ਕਿਹੜੀ ਚਿੰਤਾ ਵਾ? ਧੋਤਾ ਕੱਪੜਾ ਲੱਤਾ ਮਿਲਣ ਡਿਆ, ਫੁਲਕਾ ਪੱਕਾ ਮਿਲਣ ਡਿਆ, ਵਰਤਣ ਨੂੰ ਮੈਨੂੰ ਪੈਸਾ ਧੇਲਾ ਮਿਲਣ ਡਿਆ। ਤੇ ਪੁੱਤ ਮੈਂ ਐਵੇਂ ਹੀ ਤੁਰੀ ਫਿਰਾਂ? ਸਗੋਂ ਮੈਂ ਆਪਣਾ ਮਨ ਸ਼ਾਂਤ ਰੱਖਾਂ, ਮੈਨੂੰ ਕੋਈ ਟੈਨਸ਼ਨ ਨਾ ਹੋਵੇ। ਨਾਲੇ ਹੁਣ ਮੇਰਾ ਇਰਾਦਾ ਵਾ ਵੀ ਆ ਤੈਨੂੰ ਤਿਜੋਰੀ ਦੀਆਂ ਚਾਬੀਆਂ ਵੀ ਤੇਰੇ ਹੱਥ 'ਚ ਹੀ ਦੇਣਾ ਪੁੱਤ।
ਨਹੀਂ ਨਹੀਂ ਮੰਮੀ ਜੀ, ਜਿੰਨਾ ਚਿਰ ਤੁਸੀਂ ਵੱਡੇ ਬੈਠੇ ਹੋ ਨਾ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਆ। ਮੈਂ ਕੰਮ ਕਾਜ ਤੇ ਸਾਂਭ ਲਾਂਗੀ ਘਰ ਦਾ, ਪਰ ਮੰਮੀ, ਆ ਚਾਬੀਆਂ ਚੂਬੀਆਂ ਨਹੀਂ ਮੇਰੇ ਕੋਲ ਸਾਂਭੀਆਂ ਜਾਂਦੀਆਂ। ਇਹ ਸਾਰਾ ਕੁਝ ਤੁਸੀਂ ਰੱਖੋ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਠੀਕ ਆ?
ਵੇਖ ਪੁੱਤ, ਤੂੰ ਕਿੱਡੀ ਚੰਗੀ ਹੈ, ਮੇਰੇ ਆਖਣ ਤੇ ਵੀ ਤੂੰ ਆਖਣ ਡਈ ਮੈਂ ਨਹੀਂ ਲੈਣੀ। ਤੇਰੇ ਵਰਗੀਆਂ ਤੇ ਨੂੰਹਾਂ ਧੀਆਂ ਰੱਬ ਹਰ ਇੱਕ ਨੂੰ ਦਵੇ। ਚੱਲ ਕੋਈ ਨਹੀਂ ਪੁੱਤ, ਤੂੰ ਸਾਂਭ ਲਈ, ਮੈਂ ਸਾਂਭ ਲਈ, ਪਰ ਮੈਂ ਤੇ ਨਹੀਂ ਮੇਰੇ ਦਿਮਾਗ ਤੋਂ ਬੋਝ ਲਹਿੰਦਾ, ਤੇਰੇ ਹੱਥ 'ਚ ਮੈਂ ਫੜਾ ਦਿੰਦੀ ਵੀ ਪੁੱਤ ਲੈ, ਤੇਰਾ ਘਰ ਹੀ, ਤੂੰ ਸਾਂਭ, ਜਿੱਥੇ ਮਰਜ਼ੀ ਵਰਤ ਲੈ ਦੇ, ਮੈਨੂੰ ਕੋਈ ਟੈਨਸ਼ਨ ਨਾ ਰਵੇ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਐਵੇਂ ਨਾ ਚਿੰਤਾ ਕਰੋ।
ਠੀਕ ਹੈ, ਚੱਲ ਲੈ ਆ ਰੋਟੀ ਬੁਰਕੀ।
ਹਾਂਜੀ।
ਵੇਖ ਨਾ ਕਿੱਡੀ ਚੰਗੀ ਮੇਰੀ ਨੂੰਹ। ਨਹੀਂ ਤੇ ਕਿਤੇ ਲੋਕਾਂ ਦੀਆਂ ਨੂੰਹਾਂ ਤੇ ਹੱਥਾਂ ਤੋਂ ਖੋਹਣ ਤੱਕ ਜਾਂਦੀਆਂ ਵੀ ਸਾਡੇ ਹੱਥ 'ਚ ਮਾਤਾ ਫੜਾ ਤੇ ਤੂੰ ਕਿਤੇ ਮਰ। ਤੇ ਵੇਖ ਲਾ ਕਿੱਡੀ ਚੰਗੀ ਆਂਦੀ, ਨਾ ਮੰਮੀ ਤੂੰ ਹੀ ਰੱਖ, ਮੇਰੇ ਕੋਲ ਨਹੀਂ ਸਾਂਭੀਆਂ ਜਾਣੀਆਂ। ਚਲੋ ਖਲਾਰਾ ਜਿਹਾ ਬੜਾ ਪਾਇਆ ਥੋੜਾ ਬਹੁਤਾ, ਮੈਂ ਵੀ ਹੱਥ ਲਾ ਦਾਂ, ਕੱਲੀ ਲੱਗੀ ਰਹਿੰਦੀ ਵਿਚਾਰੀ।
ਮੰਮੀ ਜੀ।
ਹਾਂ ਪੁੱਤ।
ਮੇਰੀ ਗੱਲ ਸੁਣੋ, ਕੰਮ ਕਾਜ ਤੇ ਸਾਰਾ ਹੋ ਗਿਆ ਵਾ। ਮੈਂ ਸੋਚਣ ਦੀ ਮੰਮੀ ਬਾਜ਼ਾਰੋਂ ਕਿੰਨਾ ਹੀ ਸਮਾਨ ਲਿਆਉਣ ਵਾਲਾ ਵਾ, ਇਹ ਮੈਨੂੰ ਪੈਸੇ ਫੜਾ ਕੇ ਗਏ ਸੀ ਤੇ ਮੈਂ ਲੈ ਆਵਾਂ ਫਿਰ ਜਾ ਕੇ?
ਤੂੰ ਆਖੇ ਤੇ ਮੈਂ ਨਾਲ ਹੀ ਚੱਲ ਚੱਲਦੀ, ਇਕੱਲੀ ਕਿੱਥੇ ਤੁਰੀ ਫਿਰੇਂਗੀ?
ਮੰਮੀ, ਫਿਰ ਘਰੇ ਨਹੀਂ ਕੋਈ ਹੈਗਾ।
ਇਹ ਵੀ ਗੱਲ ਠੀਕ ਹੈ, ਘਰ ਵਿੱਚ ਕਿਸੇ ਰਹਿਣਾ, ਭਰਿਆ ਘਰ ਵਾ, ਨਾਲੇ ਕੋਈ ਆ ਵੀ ਸਕਦਾ।
ਨਾਲੇ ਮੰਮੀ ਆਟੋ ਮਿਲਦਾ ਸੜਕ ਤੋਂ।
ਆਹੋ।
ਤੇ ਤੁਸੀਂ ਕਿੱਥੇ ਤੁਰ ਕੇ ਜਾਓਗੇ ਦੁਪਹਿਰੇ?
ਨਹੀਂ, ਨਹੀਂ।
ਚੱਲ ਮੈਂ ਹੀ ਚੱਲ ਜਾਨੀ ਆ।
ਨਹੀਂ, ਕੋਈ ਨਹੀਂ, ਤੂੰ ਹੀ ਚੱਲ ਜਾ, ਮੈਂ ਤੇਰਾ ਘਰ ਦਾ ਵੇਖ ਲੈਨੀ ਆ, ਜਿਹੜਾ ਮਾਸਾ ਭੋਰਾ ਹੈਗਾ ਕੋਈ ਨਹੀਂ ਕਰ ਲੈਨੀ ਆ ਮੈਂ।
ਨਹੀਂ ਨਹੀਂ ਮੰਮੀ ਜੀ, ਸਾਰਾ ਕੰਮ ਹੋਇਆ, ਤੁਸੀਂ ਰੈਸਟ ਕਰੋ ਹੁਣ ਤੇ ਮੈਂ ਗਈ ਤੇ ਆਈ ਬਸ।
ਚੱਲ ਠੀਕ ਹੈ, ਚੱਲ ਲੈ ਆ ਪੁੱਤ। ਮੈਂ ਕਿਹਾ ਚੱਲ ਥੋੜਾ ਬਹੁਤਾ ਚੁੱਕਦੀ ਭਾਂਡਾ ਛੰਨਾ, ਉਹ ਵੀ ਵਿਚਾਰੀ ਆਣ ਕੇ ਦੁਪਹਿਰੇ ਆਉਣਾ ਉਹਨੇ, ਲੱਗੀ ਰਹੂਗੀ। ਹੌਲੀ ਹੌਲੀ ਚੁੱਕ ਚੱਕ ਦਿੰਦੀ ਆ। ਕੰਮ ਲੱਗੀ।
ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਹੈ?
ਗੁਰਪ੍ਰੀਤ ਆਈ ਆ? ਲੈ ਮੇਰੀ ਧੀ ਆਈ ਹੈ।
ਕੀ ਹਾਲ ਹੈ? ਠੀਕ ਹੋ?
ਠੀਕ ਵਧੀਆ, ਤੂੰ ਆਪਣੀ ਸੁਣਾ।
ਮੈਂ ਤੇ
ਤੂੰ ਬੜਾ ਚੋਰੀ ਚੋਰੀ ਮਾਰਿਆ ਸਾਡੇ ਤੇ ਡਾਕਾ ਹੈ ਵੀ।
ਹਾਂਜੀ, ਇਹ ਫਿਰ ਮੈਂ ਕਿਹਾ ਤੁਸੀਂ ਤੇ ਆਣਾ ਨਹੀਂ ਹੈ, ਮੈਂ ਹੀ ਚੱਕਰ ਲਾ ਕੇ ਆਵਾਂ।
ਵੀ ਫੜਾਂ ਵੀ ਕੀ ਕਰਨ ਡਈ ਆ। ਚੱਲ ਤੂੰ ਤੇ ਕੁੜੀ ਚਿੜੀ ਆ।
ਮੈਂ ਤੇ ਉਦਾਸ ਹੋ ਜਾਂਦੀ ਆ, ਤੁਹਾਡਾ ਤਾਂ ਲੱਗਦਾ ਨੂੰਹ ਨਾਲ ਜ਼ਿਆਦਾ ਹੀ ਦਿਲ ਲੱਗ ਗਿਆ।
ਪੁੱਤ ਮੈਂ ਤੇ ਬੁੱਢੀ ਵੇ, ਕਿੰਨੀ ਧੁੱਪ ਵੇਖ ਕੇ ਬਾਹਰ ਆ, ਤੂੰ ਤੇ ਵੇਖ ਕੁੜੀ ਚਿੜੀ ਝੱਟ ਆ ਗਈ ਆ।
ਤੇ ਬੁੱਢੇ ਹੋ ਤੇ ਫਿਰ ਭਾਂਡੇ ਕਿਉਂ ਮਾਂਜਦੇ ਪਏ ਹੋ?
ਉਹ ਫੇਰ ਕੀ ਹੋਇਆ, ਮਾਸਾ ਭੋਰਾ ਕੰਮ ਘਰ ਦਾ ਕੰਮ ਆ, ਕੋਈ ਕਿਸੇ ਦਾ ਥੋੜਾ ਮੈਂ ਨਹੀਂ ਕਰਨਾ, ਆਪਣੇ ਘਰ ਦਾ ਹੀ ਆ।
ਤੇ ਭਾਬੀ ਕਿੱਥੇ ਹੈ? ਉਹ ਕਿੱਥੇ ਹੈ?
ਉਹ ਆ ਨਾ ਥੋੜਾ ਜਿਹਾ ਸਮਾਨ ਹੀ ਘਰ ਦਾ, ਤੇ ਉਹ ਆਂਦੀ ਚੱਲ ਮੰਮੀ ਮੈਂ ਲੈ ਆਉਣੀ ਆ, ਮੁੜ ਕੇ ਧੁੱਪ ਬੜੀ ਚੜ ਜਾਣੀ ਆ। ਮੈਂ ਤੇ ਉਹਨੂੰ ਆਖਿਆ ਸੀ ਵੀ ਮੈਂ ਨਾਲ ਚੱਲਦੀ, ਉਹ ਆਂਦੀ ਆ ਮੰਮੀ ਧੁੱਪ ਬੜੀ ਆ, ਉਹ ਉੱਥੋਂ ਆਟੋ ਲੈਣਾ ਪੈਂਦਾ ਮੋੜ ਤੋਂ, ਤੇ ਤੂੰ ਰਮਾਨ ਨਾਲ ਰੈਸਟ ਮਾਰ। ਮੈਂ ਤੇ ਉਹ ਚੁੱਪ, ਮੇਰੇ ਕੋਲ ਨਹੀਂ ਪਿਆ ਗਿਆ ਤੇ ਮੈਂ ਇੱਥੇ ਆਣ ਕੇ ਰਸੋਈ 'ਚ ਡਹਿ ਪਈ ਆ। ਇਹ ਕਿਹੜੀ ਗੱਲ ਹੈ?
ਜਦੋਂ ਦਿਲ ਕਰਦਾ ਨਾ, ਬਸ ਘੁੰਮਣ ਫਿਰਨ ਦੇ ਬਹਾਨੇ ਉਹਨੂੰ ਚਾਹੀਦੇ ਆ ਘਰੋਂ ਨਿਕਲਣ ਦੇ, ਕੰਮ ਤੋਂ ਬਚਣ ਦੇ, ਹੋਰ ਨਹੀਂ ਕੋਈ ਗੱਲ। ਪਤਾ ਨਹੀਂ ਤੁਹਾਨੂੰ ਕਦੋਂ ਸਮਝ ਆਏਗੀ ਇਹ ਗੱਲਾਂ ਦੀ। ਇੰਨੀ ਗਰਮੀ 'ਚ ਕੰਮ ਕਰਦੇ ਪਏ ਹੋ, ਮੇਰੇ ਕੋਲ ਤਾਂ 2 ਮਿੰਟ ਵੀ ਇੱਥੇ ਖੜਾ ਨਹੀਂ ਹੋ ਜਾਂਦਾ। ਅੰਦਰ ਆਓ।
ਲੈ ਰਸੋਈ 'ਚ ਕਿਤੇ ਏਸੀ ਲਵਾਇਆ ਹੁੰਦਾ ਵਾ?
ਚਲੋ ਅੰਦਰ। ਏਸੀ ਲਵਾਇਆ ਅੰਦਰ, ਚਲੋ ਇੱਧਰ ਬੈਠੋ ਤੁਸੀਂ, ਬੈਠੋ। 24 ਘੰਟੇ ਤੁਸੀਂ ਕੰਮ ਕਰਿਆ।
ਆ ਜਾ, ਆਉਂਦੇ ਆ ਕਿਤੇ ਗਰਮ ਨਾ ਹੋਣ ਡਿਆ ਪਿਆ ਕਰ। ਕੋਈ ਸੋਚੀ ਸਮਝੀ ਦੀ ਹੁੰਦੀ, ਕੋਈ ਪਾਣੀ, ਕੋਈ ਧਾਣੀ, ਕੋਈ ਚਾਹ, ਮਾਂ ਨੂੰ ਰਾਜੀ ਬਾਜੀ ਪੁੱਛ ਲਾ, ਆਉਂਦੀ ਦੁਆਲੇ ਹੋ ਗਈ।
ਗਰਮ ਦੀ ਗੱਲ।
ਉਹ ਵਿਚਾਰੀ ਦਾ ਕੀ ਆ, ਉਹ ਨਾਲੇ ਤਾਂ ਸਮਾਨ ਲੈਣ ਭੈਣ ਗਈ ਆ, ਕਿੱਥੋਂ ਤੁਰੀ ਤੇ ਕਿੱਥੋਂ ਚੜੀ, ਫਿਰ ਉਹਨੇ ਵਿਚਾਰੀ ਨੇ ਲੈ ਕੇ ਆਉਣਾ ਹੈ। ਉਹ ਕਿਤੇ ਸੌਖੀ ਆ? ਮੈਂ ਜਾ ਕੇ ਉਹਦੇ ਕਿਹੜੇ ਨਾਲ ਅੰਬ ਖਾਵਣੀ। ਉਹ ਸਗੋਂ ਆਂਦੀ ਮੰਮੀ ਤੂੰ ਰੈਸਟ ਮਾਰ, ਤੇਰੇ ਕੋਲ ਤੁਰਿਆ ਨਹੀਂ ਜਾਣਾ।
ਰੈਸਟ ਨਹੀਂ ਹੁੰਦੀ, ਘਰ ਦੇ ਬੈਠੇ ਕੰਮ ਕਰ। ਇਹ ਰੈਸਟ ਕਿਹੜੀ ਰੈਸਟ ਕਰਦੇ ਪਏ? ਰਸੋਈ 'ਚ ਕਿਚਨ 'ਚ ਹੀ ਲੱਗੇ ਹੋਏ ਹੋ। ਰੈਸਟ ਮੈਂ ਵੀ, ਮੇਰਾ ਹੀ ਮਨ ਖੁਸ਼ ਹੁੰਦਾ, ਮੇਰੀ ਮਾਂ ਮੰਜੇ ਤੇ ਆਰਾਮ ਕਰਦੀ ਵੀ।
ਨਹੀਂ ਭੈਣਾ, ਰਮਾਨ ਕਰਦੀ ਕਰਦੀ ਇਹ ਨਾ ਹੋਵੇ ਮੰਜੀ ਤੇ ਬਹਿ ਜਾ। ਉਹ ਵੇਲਾ ਰੋਟੀ ਪਾਣੀ ਸਬਜ਼ੀ ਭਾਜੀ ਸਾਰਾ ਕਰਕੇ ਗਏ, ਤੇ ਕੀ ਹੈ ਜੇ ਦੋ ਭਾਂਡੇ ਮੈਂ ਐਨੂੰ ਐਨੂੰ ਕਰਤੇ ਤੇ ਇਹ 'ਚ ਕੀ ਫਰਕ ਪੈ ਗਿਆ?
ਮੇਰੀ ਸੱਸ ਤੇ ਨਹੀਂ ਕਰਦੀ, ਉਹ ਤੇ ਆਰਾਮ ਨਾਲ ਰਮਾਨ ਕਰਦੀ ਹੈ। ਮੈਂ ਸਾਰਾ ਘਰ ਦਾ ਕੰਮ ਕਰਕੇ ਆਈ ਹਾਂ, ਕਿਤੇ ਵਿਹਲੀ ਤੇ ਨਹੀਂ ਮੈਂ ਉੱਡ ਕੇ ਆ ਗਈ।
ਭੈਣਾ ਮੈਂ ਤੇਰੀ ਸੱਸ ਵਰਗੀ ਨੀ ਗੀ।
ਹਾਂ, ਉਹ ਰਮਾਨ ਹੀ ਕਰਦੀ ਹੈ।
ਹਾਂ, ਜਿਸ ਤਰ੍ਹਾਂ ਦੀ ਤੂੰ ਆ ਬੜਬੜ ਕਰਨ ਡਈ, ਉਸ ਤਰ੍ਹਾਂ ਦੀ ਤੇਰੀ ਸੱਸ ਹੋਣੀ।
ਮੈਂ ਤੇ ਫੁੱਲਾਂ ਵਾਂਗ ਰੱਖਿਆ ਆਪਣੀ ਸੱਸ ਨੂੰ।
ਅਸੀਂ ਤੇ ਭੈਣਾ ਨਾ ਮੈਨੂੰ ਉਹ ਕੁਛ ਆਂਦੀ, ਨਾ ਮੈਂ ਕਦੀ ਉਹਨੂੰ ਕੁਛ ਕਿਹਾ। ਉਹ ਤੇ ਮੇਰੀ ਧੀਆਂ ਵਰਗੀ ਨੂੰਹ ਥੋੜੀ ਆ।
ਹਾਂ,
ਐਵੇਂ ਨਹੀਂ ਅਗਲੇ ਤੇ ਗੱਲਾਂ, ਐਵੇਂ ਨਹੀਂ ਇਲਜ਼ਾਮ ਲਾਈ ਜਾਂਦੇ, ਆਹ ਵਾ ਤੇ ਆਹ ਵਾ, ਸਿਆਣੀ ਬਣੀ।
ਮੰਮੀ, ਮੈਂ ਤੇ ਸਮਝਾਉਂਦੀ ਵੀ ਤੁਹਾਨੂੰ, ਪਰ ਤੁਹਾਨੂੰ ਸਮਝ ਪਤਾ ਨਹੀਂ ਕਿਉਂ ਨਹੀਂ ਆਉਂਦੀ। ਜਿਹੜੀਆਂ ਅੱਜ ਕੱਲ੍ਹ ਦੀਆਂ ਨੂੰਹਾਂ ਹੈ ਨਾ, ਉਹ ਪਿਆਰ ਪਿਆਰ ਨਾਲ ਸੱਸਾਂ ਨੂੰ ਵੱਸ 'ਚ ਕਰਦੀਆਂ ਹੈ। ਤੇ ਨਾ ਉਹ ਪਿਆਰ ਪਿਆਰ ਨਾਲ ਸਾਰੇ ਘਰ ਦੇ, ਤੁਸੀਂ ਕਹਿੰਦੇ ਨਾ ਕੰਮ ਕਰ ਜਾਂਦੀ ਹੈ, ਉਹ ਕੰਮ ਕਰਦੀ ਨਹੀਂ, ਤੁਹਾਡੇ ਕੋਲ ਕਰਵਾਉਂਦੀ ਹੈ ਮਿੱਠੀਆਂ ਮਿੱਠੀਆਂ ਗੱਲਾਂ ਚ ਲਾ ਕੇ, ਤੇ ਆਪ ਘੁੰਮਣ ਫਿਰਨ ਚੱਲ ਜਾਂਦੀ ਹੈ। ਪਿਆਰ ਪਿਆਰ ਨਾਲ ਉਹਨੇ ਤੁਹਾਡੇ ਤੇ ਹੀ ਕਬਜ਼ਾ ਕਰ ਲੈਣਾ, ਵੇਖ ਲੈਣਾ।
ਮੇਰੇ ਤੇ ਕਬਜ਼ਾ ਕਰ ਲੈਣਾ, ਮੈਂ ਕਿਤੇ ਕਿੱਲਾ ਵਾ ਜ਼ਮੀਨ ਦਾ ਜਿਹੜਾ ਮੇਰੇ ਤੇ ਕਬਜ਼ਾ ਵਿਚਾਰੀ ਕਰ ਲੂਗੀ?
ਇਹ ਤਾਂ ਤੁਹਾਨੂੰ ਨਹੀਂ ਪਤਾ ਤੁਹਾਡੇ ਨਾਲ ਕਿੰਨਾ ਕੁਛ ਹੈਗਾ ਵੇ। ਇਹ ਤੇ ਉਹਨੂੰ ਪਤਾ ਹੈ ਜਿਹੜੀ ਮਿੱਠੀਆਂ ਮਿੱਠੀਆਂ ਗੱਲਾਂ 'ਚ ਤੁਸੀਂ ਆ ਜਾਂਦੇ ਉਹਦੀਆਂ।
ਤੇ ਉਹਨਾਂ ਦਾ ਹੀ ਆ ਸਭ ਕੁਝ। ਮੈਂ ਤੇ ਉਹਨੂੰ ਕਹਿਣ ਡਈ ਸਗੋਂ ਵੀ ਪੁੱਤ ਮੇਰੇ ਕੋਲ ਜ਼ਿੰਮੇਵਾਰੀ ਲੈ। ਉਹ ਆਂਦੀ ਨਾ ਮੰਮੀ, ਜਿੰਨਾ ਚਿਰ ਤੂੰ ਬੈਠੀ ਮੈਂ ਤੇਰੇ ਕੋਲ ਚਾਬੀਆਂ ਨਹੀਂ ਲੈਣੀਆਂ। ਇਸ ਤਰ੍ਹਾਂ ਦੀ ਨਹੀਂ ਨੂੰਹ ਜਿਸ ਤਰ੍ਹਾਂ ਦੀ ਤੂੰ ਸੋਚਦੀ ਆ।
ਅੱਛਾ, ਤੂੰ ਚਾਬੀਆਂ ਦੇਣ ਲੱਗੀ ਉਹਨੂੰ?
ਤੇ ਹੋਰ, ਮੇਰੀ ਨੂੰਹ, ਮੈਂ ਦੇਣੀਆਂ ਹੀ ਆ ਚਾਬੀਆਂ, ਹੋਰ ਕਿਹਨੂੰ ਦੇਣੀਆਂ?
ਦਿਮਾਗ ਟਿਕਾਣੇ ਤੇ ਹੈਗਾ ਵੇ?
ਮੇਰਾ ਟਿਕਾਣੇ, ਤੂੰ ਆਪਣਾ ਥੋੜਾ ਜਿਹਾ ਕਰ ਸੂਤਰ।
ਜਿੰਨੀ ਦੇਰ ਤੇਰੇ ਪੱਲੇ ਚਾਬੀਆਂ ਹੀ ਆ ਨਾ, ਉਨੀ ਦੇਰ ਉਹ ਤੇਰੇ ਨਾਲ ਮਿੱਠੀ ਹੋ। ਜਿਸ ਦਿਨ ਉਹਦੇ ਹੱਥ 'ਚ ਚਾਬੀਆਂ ਚਲ ਗਈਆਂ ਨਾ, ਉਸ ਦਿਨ ਪਤਾ ਲੱਗ ਜਾਣਾ। ਫੇਰ ਉਹਨੇ ਆਣਾ ਆਪਣੀ ਅਸਲੀ ਰੰਗ ਤੇ, ਫੇਰ ਵੇਖਣਾ ਮਾਲਕਣ ਘਰ ਦੀ ਬਣ ਕੇ ਵੇਖਣਾ ਕਿਵੇਂ ਮੈਂ ਤੇ ਤੈਨੂੰ ਮਾਤਾ ਨੌਕਰਾਂ ਵਾਂਗ ਰੱਖਣਾ ਉਹਨੇ। ਸਾਡੇ ਨਾਲ ਦੇ ਗਵਾਂਢ 'ਚ ਇਹੀ ਕੁਛ ਹੋਇਆ ਹੈ। ਉਹਦੀ ਭੋਲੀ ਭਾਲੀ ਸੱਸ ਵਿਚਾਰੀ ਸਾਰਾ ਘਰ ਦਾ ਕੰਮ ਲੱਗੀ ਰਹਿੰਦੀ ਉਹ, ਤੇ ਉਹਦੀ ਨੂੰਹ ਮਾਰ ਸੋਫੇ ਤੇ ਐ ਤਿਆਰ ਸ਼ਿਆਰ ਹੋ ਕੇ ਬਹਿ ਕੇ ਉਲਟਾ ਸੱਸ ਨੂੰਹ ਦੀ ਸੇਵਾ ਕਰਦੀ ਵੀ। ਜਿੰਨੀ ਦੇਰ ਉਹਦੇ ਹੱਥ ਵੱਸ ਸੀ ਨਾ, ਤੇ ਓਨੀ ਦੇਰ ਵਾਹਵਾ ਸਿੱਧੀ ਰਹੀ, ਤੇ ਬਾਅਦ ਚ ਉਹਨੇ ਸਾਰਾ ਆਪਣਾ ਜੋ ਪੱਲੇ ਜਾਇਦਾਦ ਪਲਾਟ ਸਾਰਾ ਕੁਛ ਆਪਣੀ ਨੂੰਹ ਦੇ ਨਾਂ ਦਾ ਲਾਤਾ ਮੁੰਡੇ ਦੇ। ਹੁਣ ਉਹ ਨੌਕਰਾਂ ਵਾਂਗ ਰੱਖਿਆ ਆਪਣੀ ਮਾਂ ਨੂੰ, ਤੇ ਮੈਂ ਨਹੀਂ ਚਾਹੁੰਦੀ ਮੇਰੀ ਮਾਂ ਨੌਕਰਾਂ ਵਾਂਗ ਰਵੇ ਘਰ 'ਚ।
ਅੱਛਾ, ਇਸ ਤਰ੍ਹਾਂ ਕਰ ਦਿੰਦੀਆਂ ਵਾ।
ਆਹੋ, ਤੂੰ ਬਹੁਤ ਭੋਲੀ ਐ, ਤੈਨੂੰ ਨਹੀਂ ਪਤਾ ਲੱਗਦਾ ਦੁਨੀਆ ਕਿੱਥੇ ਪਹੁੰਚੀ ਹੋਈ ਹੈ।
ਪੁੱਤ, ਗੱਲ ਤੇ ਤੇਰੀ ਵੀ ਠੀਕ ਆ, ਮੈਂ ਤੇ ਕਦੀ ਸੋਚਿਆ ਹੀ ਨਹੀਂ ਆ। ਇਹ ਤੇ ਮੇਰੇ ਕਦੀ ਦਿਮਾਗ 'ਚ ਗੱਲ ਆਈ ਨਹੀਂ ਵੀ ਮੇਰੇ ਨਾਲ ਵੀ ਇਸ ਤਰ੍ਹਾਂ ਹੋਊਗੀ।
ਚਾਬੀਆਂ ਵੀ ਫੜਾਤੀਆਂ ਈ, ਵੇਖੀ ਹੁਣ ਤੇਰਾ ਕੀ ਹਾਲ ਕਰ। ਫੜਾਈਆਂ ਤੇ ਨਹੀਂ ਕਿਤੇ?
ਫੜਾਈਆਂ ਨਹੀਂ, ਕਈਆਂ ਤਾਂ ਹੈਗੀਆਂ, ਫੜਾ ਹੀ ਦੇਣੀਆਂ, ਅਜੇ ਮੈਂ ਨਹੀਂ ਦਿੱਤੀਆਂ।
ਮੇਰੀ ਗੱਲ ਸੁਣ ਲੈ, ਕੋਈ ਚਾਬੀਆਂ ਚੂਬੀਆਂ ਫੜਾਉਣ ਦੀ ਕੋਈ ਲੋੜ ਨਹੀਂ ਹੈਗੀ।
ਹਾਂ, ਠੀਕ ਆ।
ਆਹੋ,
ਜੇ ਤੂੰ ਆਨੀ ਆ ਤੇ ਮੈਂ ਹੁਣ ਰਹੂੰਗੀ ਐ ਧਿਆਨ ਨਾਲ, ਹੈ ਕਿ ਨਹੀਂ?
ਧਿਆਨ ਨਾਲ। ਉਸ ਦਿਨ ਤੇਰੀ ਵੈਲਿਊ ਖਤਮ ਹੋ ਜਾਣੀ ਜਿਸ ਦਿਨ ਤੁਹਾਨੂੰ ਚਾਬੀਆਂ ਫੜਾ ਦੇ। ਵੇਖੀ ਤੂੰ ਰੋਣਾ ਹੈ ਉਸ ਦਿਨ ਨੂੰ ਕਿ ਉਸ ਦਿਨ ਮੈਂ ਕਿਉਂ ਫੜਾਈਆਂ, ਉਹ ਦਿਨ ਕਿਉਂ ਚੜਿਆ ਸੀ ਅਭਾਗਾ।
ਚੱਲ ਕੋਈ ਨਹੀਂ ਪੁੱਤ, ਤੇਰੀ ਗੱਲ ਮੈਂ ਸਮਝਣ ਡਈ ਆ, ਕੋਈ ਨਹੀਂ।
ਹੁਣ ਆਈ ਕਿਉਂ ਨਹੀਂ? ਕਿੰਨੀ ਦੇਰ ਦੀ ਮਹਾਰਾਣੀ ਬਾਜ਼ਾਰ ਗਈ ਹੋਈ ਹੈ, ਮੈਂ ਕਦੋਂ ਦੀ ਬੈਠੀ ਆ।
ਆਵੇ ਆ, ਕੋਈ ਨਹੀਂ, ਉਹ ਸਾਹ ਲਏਗੀ ਤੇ ਫੋਨ ਕਰੂੰਗੀ।
ਕਰ ਫੋਨ, ਮੈਂ ਮਿਲਾ ਦੇਨੀ ਆ ਮਹਾਰਾਣੀ ਨੂੰ ਫੋਨ ਮਿਲਾ।
ਹਾਂ, ਮਿਲਾ। ਹੈਲੋ।
ਬੈਲ ਜਾਂਦੀ ਵੀ ਹੈ।
ਹੈਲੋ, ਹਾਂ ਸ਼ਮੀ, ਕਿੱਥੇ ਆ?
ਹੈਲੋ, ਹਾਂਜੀ ਮੰਮੀ ਜੀ।
ਪੁੱਤ, ਕਿੱਥੇ ਆ?
ਮੰਮੀ, ਮੈਂ ਨਾ ਬਸ ਸਮਾਨ ਤੇ ਲੈ ਲਿਆ ਹੈ। ਉਹ ਨਾ ਮੰਮੀ ਜੀ ਉਹਨਾਂ ਦਾ ਫੋਨ ਆਉਂਦਾ ਪਿਆ ਸੀ ਤੇ ਮੰਮੀ ਦੀ ਥੋੜ੍ਹੀ ਨਾ ਤਬੀਅਤ ਨਹੀਂ ਠੀਕ ਹੈਗੀ ਸੀ, ਤੇ ਮੈਂ ਸੋਚਿਆ ਚੱਲ ਮੈਂ ਘਰੋਂ ਹੋ ਕੇ ਹੀ ਚੱਲ ਜਾਂਦੀ ਹਾਂ ਫਿਰ। ਮੰਮੀ, ਮੈਂ ਬਸ ਪੇਕੇ ਆਈ ਹਾਂ, ਆ ਜਾਂਦੀ ਹਾਂ।
ਮੇਰੀ ਗੱਲ ਸੁਣ ਨਾ, ਤੂੰ ਮੈਨੂੰ ਦੱਸ ਕੇ ਗਈ ਵੀ ਮੈਂ ਉਹਨੂੰ ਜਾਣਾ, ਉਹ ਤੋਂ ਪਹਿਲਾਂ ਮੈਨੂੰ ਫੋਨ ਕਰਕੇ ਪੁੱਛ ਲੈਂਦੀ ਕਿ ਮੈਨੂੰ ਫੋਨ ਆਇਆ ਮੰਮੀ, ਜਾਵਾਂ ਕਿ ਨਾ। ਹੁਣ ਤੈਨੂੰ ਪਤਾ ਘਰ 'ਚ ਵੀ ਕੋਈ ਆਇਆ ਗਿਆ ਆ, ਗੁਰਪ੍ਰੀਤ ਆਈ ਬੈਠੀ ਆ, ਹੈ ਕੋਈ ਚਾਹ, ਕੋਈ ਪਾਣੀ, ਕੋਈ ਰੋਟੀ ਟੁੱਕ। ਤੈਨੂੰ ਨਹੀਂ ਪਤਾ ਮੈਂ ਘਰ ਮੁੜਨਾ? ਸਮਾਨ ਲੈਣ ਗਈ ਆ ਕਿ ਤੂੰ ਪੇਕੇ ਗਈ ਆ?
ਅੱਛਾ ਮੰਮੀ ਜੀ, ਦੀਦੀ ਆਏ ਨੇ। ਚਲੋ ਕੋਈ ਗੱਲ ਨਹੀਂ ਮੰਮੀ, ਮੈਂ ਬਸ ਹੁਣੇ ਆਈ। ਮੈਂ ਬਸ ਮੰਮੀ ਜੀ ਦਾ ਪਤਾ ਲੈਣਾ ਸੀ। ਅਜੇ ਮੈਂ ਆਣ ਕੇ ਹੀ ਖਲੋਤੀ ਆ। ਚਲੋ ਕੋਈ ਨਹੀਂ, ਮੈਂ ਚਾਹ ਪਾਣੀ ਨਹੀਂ ਪੀਂਦੀ, ਮੈਂ ਹੁਣੇ ਉੱਥੋਂ ਤੁਰ ਪੈਣ ਲੱਗੀ ਆ ਮੰਮੀ, ਤੁਸੀਂ ਫਿਕਰ ਨਾ ਕਰੋ।
ਚੱਲ ਚੱਲ, ਛੇਤੀ ਆ ਫਿਰ। ਨਿਆਣੀ ਧੁੱਪੋਂ ਆਈ ਤੇ ਉਹਨੂੰ ਰੋਟੀ ਟੁੱਕ ਚਾਹ ਪਾਣੀ ਕੋਈ ਦੇ ਆਣ ਕੇ।
ਹਾਂਜੀ ਮੰਮੀ, ਆ ਗਈ ਬਸ।
ਚੱਲ ਆ ਜਾ, ਆ ਜਾ। ਗੱਲ ਤੇ ਤੇਰੀ ਠੀਕ ਆ, ਗਈ ਸਮਾਨ ਲੈਣ ਤੇ ਜਾ ਵੜੀ ਪੇਕੇ।
ਪੇਕੇ ਵੜ ਗਈ ਨਾ। ਵੇਖ ਲੈ, ਤੈਨੂੰ ਦੱਸਿਆ ਫਰਜ਼ ਹੋਇਆ ਹੁੰਦਾ ਉਹਦਾ ਕਿ ਦੱਸ ਕੇ ਜਾਵੇ, ਮੰਮੀ ਜੀ ਮੈਂ ਪੇਕੇ ਚੱਲੀ ਆ।
ਉਹ ਨਾ।
ਤੇ ਆਹ ਫਰਜ਼ ਹੈ।
ਕੀ ਪਤਾ ਕੀ ਲਿਆਊਗੀ ਤੇ ਕੀ ਉਹਨਾਂ ਨੂੰ
ਕੀ ਦੇ ਕੇ ਆਊਗੀ, ਕੀ ਪਤਾ ਕੀ ਲਿਫਾਫੇ ਚ ਪਾ ਕੇ ਲੈ ਜਾਂਦੀ ਹੋਊਗੀ।
ਮੈਨੂੰ ਤਾਂ ਪਤਾ ਇੰਨਾ ਪਤਾ ਹੀ ਨਹੀਂ, ਮੈਂ ਤੇ ਯਕੀਨ ਹੀ ਬੜਾ ਕੀਤਾ ਸੀ ਉਹਦੇ ਤੇ, ਪਰ ਮੈਨੂੰ ਹੁਣ ਪਤਾ ਲੱਗ ਗਿਆ।
ਅੱਜ ਕੱਲ੍ਹ ਦੀਆਂ ਨੂੰਹਾਂ ਪਤਾ ਕੀ ਕਰਦੀਆਂ? ਆਹ ਸੂਟ ਸਾਟ ਆਪਣੀ ਮਾਵਾਂ ਨੂੰ ਬੜੇ ਦਿੰਦੀਆਂ ਈ। ਕੀ ਪਤਾ ਸੂਟ ਨਵੇਂ ਦੋ ਚਾਰ ਲੈ ਕੇ ਆਈ ਹੋਵੇ, ਮਾਂ ਨੂੰ ਦੇਣ ਗਈ ਹੋਵੇ।
ਉਹ ਮਾਂ ਨੂੰ ਕੀ ਦੇਣੇ ਆ, ਲੈ ਆਊ ਆਪ ਤੇ ਆਖੂਗੀ ਮੰਮੀ ਮੇਰੀ ਨੇ ਦਿੱਤੇ ਆ।
ਤੇ ਕਰਨੀ ਤੇ ਚਲਾਕੀ ਆ ਫਿਰ ਉਹਨੇ।
ਚਲਾਕੀ। ਚੱਲ ਚੰਗਾ ਤੂੰ ਆ ਗਈ ਆ, ਮੇਰੀਆਂ ਤੇ ਤੂੰ ਅੱਖਾਂ ਖੋਲ ਦਿੱਤੀਆਂ ਵਾ।
ਅੱਖਾਂ ਖੋਲ ਤੇ ਤੂੰ ਤੇ ਘਰ ਲੁਟਾ ਦੇਣਾ ਸੀ ਆਪਣਾ।
ਨਹੀਂ, ਹੁਣ ਮੈਂ ਪੁੱਤ ਧਿਆਨ ਰੱਖੂੰਗੀ। ਚੱਲ ਪੁੱਤ ਤੂੰ ਬਹਿ, ਨਾਲੇ ਮੈਂ ਤੇਰੇ ਹੱਥੇ ਪਾਣੀ ਧਾਣੀ ਲਿਆਵਾਂ ਤੇ ਨਾਲੇ ਮੈਂ ਘੁੱਟ ਚਾਹ ਧਰਿਆਵਾਂ ਤੇ ਆਪਾਂ ਦੋਵੇਂ ਮਾਵਾਂ ਧੀਆਂ ਬਹਿ ਕੇ ਪੀਨੇ, ਓਨੇ ਚਿਰ ਨੂੰ ਉਹਨੇ ਆ ਜਾਣਾ ਵਾ।
ਕੋਈ ਗੱਲ ਨਹੀਂ, ਮੈਂ ਵੇਟ ਕਰਦੀ ਹਾਂ, ਜਿੰਨੀ ਦੇਰ ਉਹ ਆਊਗੀ ਨਾ, ਉਹੀ ਹੱਥ ਹੀ ਬਣਾਊਗੀ, ਉਹਦੇ ਹੱਥ ਦੀ ਪੀਣੀ ਹੈ। ਮੈਂ ਨਹੀਂ ਤੁਹਾਡੇ ਹੱਥ ਦੀ ਚਾਹ ਪੀਣੀ, ਆਉਣ ਦੋ ਉਹਨੂੰ ਜਰਾ।
ਚੱਲ ਉਡੀਕ ਲਾ ਫਿਰ, ਉਡੀਕਣਾ, ਮੈਂ ਤਾਂ ਆਖਿਆ ਮੈਂ ਲਿਆ ਦਿੰਨੀ ਆ, ਤੇਰੀ ਮਰਜ਼ੀ, ਚੱਲ ਆ ਹੀ ਹਾਂ।
ਆਪੇ ਆਏਗੀ ਨਾ ਤੇ ਬਣਾਊਗੀ, ਉਹਨੂੰ ਵੀ ਪਤਾ ਲੱਗੇ ਨਨਾਣਾ ਦੀ ਕਿਵੇਂ ਸੇਵਾ ਕਰੀਦੀ।
ਠੀਕ ਠੀਕ ਹੈ, ਚੱਲ ਕੋਈ ਨਹੀਂ, ਬਹਿ ਜਾਨੀ ਫਿਰ।
ਵੇਖ ਲਓ ਕਿੰਨਾ ਟਾਈਮ ਹੋ ਗਿਆ, ਹਾਲੇ ਤੱਕ ਵੀ ਨਹੀਂ ਆਈ। ਮੇਰਾ ਮਨ ਕਾਹਲਾ ਪੈਂਦਾ, ਜੀ ਕਰਦਾ ਹੁਣੇ ਉੱਠ ਕੇ ਚੱਲ ਜਾਵਾਂ।
ਉਹ ਆ ਜਾਂਦੀ, ਹੁਣ ਚੱਲ ਗਈ ਤੇ ਆਊਗੀ ਨਾ, ਲੈ ਆ ਗਈ ਉਹ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਦੀਦੀ, ਤੁਸੀਂ ਦੱਸਿਆ ਹੀ ਨਹੀਂ। ਤੁਸੀਂ ਸਵੇਰੇ ਫੋਨ ਕਰ ਦਿੰਦੇ ਕਿ ਮੈਂ ਘਰੇ ਆਉਣਾ ਵਾ ਤੇ ਮੈਂ ਨਾ ਜਾਂਦੀ। ਤੁਸੀਂ ਅਚਾਨਕ ਹੀ।
ਅਚਾਨਕ ਆ ਨਹੀਂ ਸਕਦੇ?
ਕੀ ਗੱਲ ਕੁੜੀਏ, ਹੁਣ ਫੋਨ ਕਰਕੇ ਆਵੇ ਆਪਣੇ ਘਰ? ਜਿੰਨਾ ਤੇਰਾ ਘਰ ਉਹਦਾ ਵੀ ਓਨਾ ਹੀ ਆ। ਧੀਆਂ ਦਾ ਜਦੋਂ ਮਰਜ਼ੀ ਆ ਸਕਦੇ ਆ, ਦਿਨੇ ਆਉਣ, ਰਾਤ ਆਉਣ, ਤੂੰ ਕੌਣ ਹੋਵੇਂ ਆਖਣ ਵਾਲੀ?
ਨਹੀਂ ਨਹੀਂ ਮੰਮੀ ਜੀ, ਮੇਰੇ ਕਹਿਣ ਦਾ ਇਹ ਮਤਲਬ ਨਹੀਂ ਆ। ਮੈਂ ਤਾਂ ਕਰਕੇ ਕਹਿੰਦੀ ਆ ਕਿ ਜੇ ਦੀਦੀ ਸਵੇਰੇ ਫੋਨ ਕਰ ਦਿੰਦੇ ਤੇ ਮੈਂ ਨਾ ਬਾਜ਼ਾਰ ਜਾਂਦੀ ਤੇ ਨਾ ਪੇਕਿਆਂ ਵੱਲ ਜਾਂਦੀ।
ਮੈਂ ਤੇਰੇ ਵਲਾਂ ਸ਼ਲਾਂ ਨੂੰ ਜਾਣਦੀ ਆ। ਹੁਣ ਤੇਰੀ ਪਰਮਿਸ਼ਨ ਲੈ ਕੇ ਆਇਆ ਕਰੇ ਵੀ ਮੈਂ ਭਾਬੀ ਆਉਣ ਲੱਗੀ ਆ। ਉਹਦਾ ਜਦੋਂ ਜੀ ਕਰੂ ਆਊਗੀ, ਜਦੋਂ ਜੀ ਕਰੂ ਜਾਊਗੀ। ਤੂੰ ਥੋੜਾ ਬਹੁਤਾ ਆਪਣੇ ਆਪ ਨੂੰ ਸੰਭਾਲ। ਗਈ ਤੂੰ ਸੌਦਾ ਲੈਣ ਆ, ਸਮਾਨ ਲੈਣ, ਤੇ ਚਲੇ ਤੂੰ ਪੇਕੇ ਗਈ ਆ।
ਮੰਮੀ ਜੀ, ਮੰਮੀ ਜੀ ਨਾ ਥੋੜੇ ਠੀਕ ਨਹੀਂ ਸੀ ਹੈਗੇ ਤੇ ਉਹ ਤਾਂ ਫੋਨ ਕਰੀ ਜਾਂਦੇ ਸੀ ਕਿ ਪੁੱਤ ਗੱਲਬਾਤ ਕਰਨਾ ਚਾਹੁੰਦੇ ਸੀ ਮੇਰੇ ਨਾਲ। ਤੇ ਮੰਮੀ ਮੈਂ ਬਾਜ਼ਾਰ 'ਚ ਹੀ ਹੈਗੀ ਸੀ, ਮੈਂ ਕਿਹਾ ਚੱਲ ਮੰਮੀ ਜੀ ਦਾ ਪਤਾ ਲੈ ਆਉਣੀ ਆ, ਮਾੜਾ ਜਿਹਾ ਗੱਲਬਾਤ ਕਰ ਆਉਣੀ ਆ, ਮਾਂ ਦਾ ਦਿਲ ਹੋਰ ਹੋ ਜਾਊਗਾ। ਤੇ ਜੇ ਮੈਨੂੰ ਪਤਾ ਹੁੰਦਾ ਵੀ ਦੀਦੀ ਘਰੇ ਆਏ ਆ, ਮੈਂ ਫਿਰ ਉਧਰ ਨੂੰ ਨਹੀਂ ਸੀ ਜਾਣਾ ਮੰਮੀ ਜੀ।
ਤੇ ਤੂੰ ਘਰ ਆ ਜਾਨੀ ਵਾ, ਅਮਨ ਨੂੰ ਨਾਲ ਲੈ ਕੇ ਜਾਨੀ ਵਾ, ਉਹ ਨਾ ਜਾਂਦਾ ਤੇਰੇ ਨਾਲ, ਮੈਂ ਚਲੀ ਜਾਂਦੀ। ਹੈਂ, ਤੂੰ ਪਰ ਇਹ ਸਮਝਿਆ ਹੀ ਨਹੀਂ। ਤੂੰ ਆਖਿਆ ਚੱਲ ਹੁਣ ਮੈਂ ਨਿਕਲੀ ਤੇ ਹੈਗੀ ਆ ਤੇ ਉਹਨੂੰ ਹੀ ਚਲਿਆ ਵਾਂ। ਮਾਂ ਨੀ ਤਗੜੀ, ਬਹਾਨੇ ਨਾ ਇੰਨੇ ਕੁੜੀਏ ਲਾਇਆ ਕਰ। ਤੇ ਹੁਣ ਉਹਨੂੰ ਚਾਹ ਪਾਣੀ ਪਿਆ, ਕਦੋਂ ਆਉਂਦੀ ਆਣ ਕੇ ਬੈਠੀ ਤੈਨੂੰ ਉਡੀਕਣ ਡਈ ਵੀ ਉਹਦੇ ਕੋਲ ਚਾਹ ਪੀਣੀ ਮੈਂ।
ਮੰਮੀ ਜੀ, ਨਾਲੇ ਤੁਸੀਂ ਮੈਨੂੰ ਆਪ ਹੀ ਤੇ ਉਦਣ ਕਿਹਾ ਸੀ ਵੀ ਪੁੱਤ, ਜਦੋਂ ਬਾਜ਼ਾਰ ਜਾਨੀ ਹੁੰਨੀ ਹੈ ਨਾ, ਇੱਕ ਵਾਰੀ ਆਪਣੇ ਘਰੋਂ ਚੱਕਰ ਲਾ ਆਇਆ ਕਰ, ਤੇਰੀ ਮਾਂ ਤੈਨੂੰ ਯਾਦ ਕਰਦੀ ਹੋਊਗੀ। ਮੈਂ ਤੇ ਤਾਂ ਚੱਲ ਗਈ, ਮੈਨੂੰ ਕੀ ਪਤਾ ਸੀ ਕਿ ਤੁਸੀਂ ਗੁੱਸਾ ਕਰਨਾ ਦੋਨਾਂ ਜਾਣਿਆਂ ਨੇ।
ਉਹ ਤੈਨੂੰ ਮੈਂ ਰੋਜ਼ ਥੋੜਾ ਆਖਿਆ ਵੀ ਉਹ ਨਹੀਂ ਜਾਂਦੀ, ਉਹ ਨੂੰ ਚੱਲ ਜਾ ਕਰ। ਹੋਇਆ ਕਿਤੇ ਚਲੇ ਗਏ, ਨਾਲੇ ਮੈਨੂੰ ਫੋਨ ਕਰ ਦਿੰਦੀ। ਮੇਰੇ ਕੋਲ ਫੋਨ ਹੀ, ਤੂੰ ਆਨੀ ਮੰਮੀ ਮੈਂ ਜਾਵਾਂ, ਫਿਰ ਮੈਂ ਤੈਨੂੰ ਦੱਸਦੀ ਵੀ ਗੁਰਪ੍ਰੀਤ ਆਈ ਆ, ਪਰ ਤੂੰ ਤਾਂ ਮੈਨੂੰ ਪੁੱਛਣਾ ਹੀ ਨਹੀਂ। ਆਖਿਆ ਚੱਲ ਇੱਥੋਂ ਗਾਂਹ ਜਾਨੀ, ਮੰਮੀ ਨੂੰ ਕੀ ਪਤਾ ਲੱਗਣਾ। ਜੇ ਉਹ ਨਾ ਆਈ ਹੁੰਦੀ ਤੇ ਫਿਰ ਮੈਨੂੰ ਇਹ ਗੱਲ ਦਾ ਵੀ ਨਹੀਂ ਪਤਾ ਲੱਗਣਾ ਵੀ ਇਹ ਬਾਜ਼ਾਰ ਗਈ ਤੇ ਪੇਕੇ ਚਲ ਗਈ ਆ। ਚੱਲ ਤੂੰ ਆਈ ਆ ਹੁਣ, ਇਹ ਤੇ ਮੈਨੂੰ ਪਤਾ ਸਬੂਤ ਮੈਨੂੰ ਲੱਗ ਹੀ ਗਿਆ ਨਾ ਵੀ ਇਹ ਪੇਕੇ ਵੀ ਤੁਰੀ ਫਿਰਦੀ ਆ। ਚੱਲ ਜਾ, ਜਾ ਕੇ ਘੁੱਟ ਚਾਹ ਪਾਣੀ ਲਿਆ, ਕਦੋਂ ਦੀ ਆਈ ਬੈਠੀ ਆ ਉਹ।
ਹਾਂਜੀ ਮੰਮੀ, ਮੈਂ ਹੁਣੇ ਲੈ ਕੇ ਆਈ।
ਆਹੋ, ਤੇ ਨਾਲੇ ਸਮਾਨ ਕਿੱਥੇ ਆ?
ਮੰਮੀ, ਸਮਾਨ ਪੌੜੀਆਂ ਤੇ ਰੱਖਤਾ ਹੈ ਸਾਰਾ। ਲਫਾਫਾ ਨਾ ਭਾਰਾ ਬੜਾ ਸੀ, ਮੈਂ ਫਿਰ ਰਿਕਸ਼ਾ ਇੱਧਰ ਨੂੰ ਕਰਕੇ ਆ ਗਈ।
ਠੀਕ ਆ। ਚੱਲ ਕੋਈ ਗੱਲ ਨਹੀਂ, ਰੱਖ ਲੈਂਦੇ ਆ। ਚੱਲ ਚਾਹ ਚੂ ਲਿਆ ਹੁਣ।
ਵੇਖ ਲਓ, ਵੇਖ ਲਓ, ਕਹਿੰਦੀ ਫੋਨ ਕਰਕੇ ਆਣਾ ਸੀ।
ਆਹੋ।
ਕਿੰਨੀ ਚਲਾਕ ਗਿਆ ਇਹ, ਪਰਮਿਸ਼ਨ ਲੈ ਕੇ ਆਵਾਂ ਇਹਦੀ। ਚੰਗਾ ਕੀਤਾ ਮਾਤਾ ਤੂੰ ਬੋਲੀ ਆ। ਵੇਖਿਆ ਕਿਵੇਂ ਕਹਿੰਦੀ, ਆਪਣੇ ਘਰ ਮੈਂ ਇਹਨੂੰ ਫੋਨ ਕਰਕੇ ਆਵਾਂ, ਭਾਬੀ ਮੈਂ ਨਾ ਪੇਕੇ ਆਣ ਲੱਗੀ ਆ, ਇਹਦੀ ਪਰਮਿਸ਼ਨ ਲਵਾਂ ਮੈਂ।
ਉਹ ਮੈਨੂੰ ਤੇ ਹੁਣੇ ਹੀ ਪਤਾ ਲੱਗਾ ਵੀ ਇਸ ਤਰ੍ਹਾਂ ਦੀ ਆ। ਮੈਂ ਤੇ ਆਖਿਆ ਚੰਗੀ ਬੜੀ ਆ, ਪਰ ਇਹਨੂੰ ਤੇ ਦੁਨੀਆ ਦੀ ਵਾਹ ਲੱਗ ਗਈ ਆ।
ਵੇਖ ਲੈ, ਦੂਜੇ ਦਿਨ ਪੇਕੇ ਵੜ ਜਾਂਦੀ ਹੈ।
ਸੱਸ ਮਾਂ ਨੂੰ ਪੁੱਛਿਆ ਹੀ ਨਹੀਂ ਵੀ ਮੰਮੀ ਮੈਂ ਚੱਲੀ ਆ ਤੇ ਮੈਂ ਉਹਨੂੰ ਵੀ ਹੋਵਾਂ, ਮੈਂ ਕਿਹੜੀ ਨਾ ਕਰਨੀ।
ਤੂੰ ਕਹਿੰਦੀ ਬੜੀ ਚੰਗੀ ਹੈ।
ਚੱਲ ਜੇ ਮੈਂ ਆਂਦੀ ਵੀ ਅਮਨ ਨੂੰ ਲੈ ਕੇ ਨਾਲ ਜਾਂਦੀ, ਦੋਵੇਂ ਜਾਣੇ ਪਤਾ ਲੈ ਆਉਂਦੇ।
ਹਾਂ, ਦੋਵੇਂ ਜਾਣੇ ਜਾਓ।
ਮੈਨੂੰ ਲੈ ਜਾਂਦੀ, ਮੈਂ ਵੀ ਕੁੜਮਣੀ ਦਾ ਪਤਾ ਲੈ ਆਉਂਦੀ, ਪਰ ਨਹੀਂ।
ਇਹ ਬਹਾਨਾ ਲਾਂਦੀ, ਕੋਈ ਮਾਂ ਬਿਮਾਰ ਨਹੀਂ ਹੈ, ਬਹਾਨਾ ਲਾਂਦੀ ਹੈ। ਤੈਨੂੰ ਨਹੀਂ ਪਤਾ, ਇਹੀਓ ਤੇ ਹੁੰਦੀਆਂ ਗੱਲਾਂ, ਜਿਹੜੀਆਂ ਗੱਲਾਂ ਤੋਂ ਮੈਂ ਤੈਨੂੰ ਬਚਾਉਂਦੀ ਵੀ ਕਿ ਦੁਨੀਆ ਵੇਖ ਕਿੰਨੀ ਅੱਗੇ ਦੀ ਪਹੁੰਚੀ, ਕੀ ਪਤਾ ਕੀ ਸਲਾਹ ਮਸ਼ਵਰਾ ਕਰਨ ਜਾਂਦੀ, ਦੂਜੇ ਦਿਨ ਪੇਕੇ ਵੜ ਜਾਂਦੀ ਹੈ।
ਚੱਲ ਕੋਈ ਨਹੀਂ, ਚੁੱਪ ਕਰ ਹੁਣ।
ਆਹੋ, ਚੁੱਪ ਕਰ, ਕੱਸ ਕੇ ਰੱਖਿਆ ਕਰ ਬਸ।
ਇਹ ਮੈਂ ਹੁਣ ਮੈਨੂੰ ਪਤਾ ਲੱਗ ਗਿਆ, ਹੁਣ ਮੈਂ ਧਿਆਨ ਰੱਖਿਆ ਕਰੂੰਗੀ। ਚੱਲ ਰੌਲਾ ਨਾ ਇੰਨਾ ਪਾ, ਕੱਸ ਕੇ ਰੱਖੂੰਗੀ। ਮੈਂ ਨਿਆਣੀ ਨਹੀਂ ਗੀ, ਹੁਣ ਮੈਨੂੰ ਸੋਝੀ ਆ ਗਈ। ਅੱਗੇ ਮੈਂ ਕਿਹਾ ਭੋਲੀ ਵੀ ਚੱਲ ਕੋਈ ਗੱਲ ਨਹੀਂ, ਇਹਦਾ ਹੀ ਘਰ ਆ।
ਮੈਨੂੰ ਸਮਝ ਨਹੀਂ ਲੱਗਣ ਡਈ, ਮੰਮੀ ਜੀ ਕਦੀ ਮੇਰੇ ਨਾਲ ਇਦਾਂ ਨਹੀਂ ਬੋਲੇ ਜਿੱਦਾਂ ਅੱਜ ਬੋਲਣ ਡਏ ਆ। ਨਾਲੇ ਇਹਨਾਂ ਨੇ ਤੇ ਮੈਨੂੰ ਆਪ ਹੀ ਕਿਹਾ ਸੀ ਕਿ ਪੁੱਤ, ਜਦੋਂ ਕੋਈ ਚੀਜ਼ ਚੂਜ਼ ਲੈਣ ਜਾਂਦੀ ਹੁੰਨੀ ਆ ਨਾ, ਆਪਣੀ ਮਾਂ ਨੂੰ ਵੀ ਮਿਲ ਆਇਆ ਕਰ। ਅੱਜ ਕਿੱਦਾਂ ਬੋਲੇ ਆ ਮੈਨੂੰ, ਆਖੇ ਮੇਰੀ ਧੀ ਨੇ ਤੈਨੂੰ ਪੁੱਛ ਕੇ ਘਰੇ ਆਉਣਾ ਵਾ। ਮੈਂ ਤੇ ਬਸ ਤਾਂ ਕਿਹਾ ਵੀ ਜੇ ਦੀਦੀ ਦੱਸ ਦਿੰਦੇ ਫੋਨ ਕਰਕੇ ਤੇ ਚੱਲ ਮੈਂ ਨਾ ਕਿਤੇ ਜਾਂਦੀ। ਪਤਾ ਨਹੀਂ ਸਿੱਧੀਆਂ ਗੱਲਾਂ ਨੂੰ ਵੀ ਪੁੱਠੀਆਂ ਹੀ ਪਾਉਣ ਡੇ ਮੰਮੀ, ਕੀ ਗੱਲ ਆ?
ਆ ਲੈ ਆ, ਲੈ ਆ ਕੁੜੀਏ, ਘੰਟਾ ਹੀ ਲਾਤਾ। ਅਗਲੀ ਨੇ ਘਰ ਵੀ ਜਾਣਾ ਵੇ, ਤਕਾਲਾਂ ਪੈਣ ਡਈਆਂ।
ਪੀ ਲਓ ਦੀਦੀ।
ਤੁਸੀਂ ਵੀ ਪੀ ਲਓ।
ਮੈਂ ਬਸ ਥੋੜਾ ਕੰਮ ਸਾਂਭ ਲਾਂ।
ਚਲੋ, ਤੁਹਾਡੀ ਮਰਜ਼ੀ। ਬਣਾ ਹੀ ਲਈ ਜਾ, ਮੱਥੇ ਵੱਟ ਵੇਖੇ ਕਿੰਨੇ ਪਏ ਹੋਏ ਸੀ।
ਵੇਖ ਲਈ ਮੈਂ। ਚੱਲ ਕੋਈ ਨਹੀਂ, ਪੀ ਲਾ ਹੁਣ ਤੂੰ, ਬਣ ਗਈ ਆ ਨਾ।
ਅੱਜ ਕੱਲ ਤੇ ਵੈਸੇ ਹੀ ਆਵਾ ਹੀ ਉੱਤੇ ਆਇਆ। ਇਹ ਗੱਲ ਛੱਡੋ, ਮੇਰੇ ਘਰ ਦਾ ਵੀ ਹਾਲ ਸੁਣ ਲਓ ਕੀ ਹੋਇਆ ਵੇ।
ਤੇਰੇ ਘਰ ਦਾ ਹਾਲ? ਹੁਣ ਤੇਰੇ ਘਰ ਕੀ ਹੋ ਗਿਆ ਵਾ?
ਆ ਜਿਹੜੀ ਮੇਰੀ ਸੱਸ, ਕੰਮ ਤੇ ਸਾਰਾ ਮੈਂ ਹੀ ਉਹ ਕਰਦੀ ਹਲੇ।
ਹਾਂ।
ਉਹ ਪਤਾ ਕੀ ਹੋਇਆ? ਮੈਂ ਨਾ ਪਕੌੜੇ ਬਣਾਉਂਦੀ ਪਈ, ਕਿਤੇ ਮਾੜਾ ਮੋਟਾ ਤੇਲ ਕੜਾਈ ਚ ਡਿੱਗ ਗਿਆ ਹੋਣਾ ਥੱਲੇ, ਫੜਨ ਲੱਗਿਆ ਥਿੜਕ ਹੀ ਜਾਂਦਾ ਹੱਥ ਤੇ ਰੁੜ ਗਿਆ। ਤੇ ਮੈਨੂੰ ਪਤਾ ਕਿੰਨੀਆਂ ਗੱਲਾਂ ਸੁਣਾਈਆਂ, ਕਹਿੰਦੇ ਤੇਰੀ ਮਾਂ ਨੇ ਤੈਨੂੰ ਅਕਲ ਉਕਲ ਸਿਖਾ ਕੇ ਨਹੀਂ ਭੇਜਿਆ ਕਿ ਇੰਜ ਤੇਰਾ ਫਾਇਆ ਵੱਢਤਾ।
ਉਹਦੀ ਇੰਨੀ ਹਿੰਮਤ, ਤੈਨੂੰ ਇੰਨੀਆਂ ਗੱਲਾਂ ਕਰਦੀ?
ਹਾਲੇ ਸਾਰਾ ਕੰਮ ਮੈਂ ਹੀ ਉਹ ਕਰਦੀ ਹਾਂ। ਕਹਿੰਦੀ ਫਾਇਆ ਹੀ ਵੱਢਤਾ ਤੇਰੀ ਮਾਂ ਨੇ।
ਅੱਗੇ ਵੀ ਕਰਦੀ ਹੋਣੀ ਆ, ਤੂੰ ਮੈਨੂੰ ਕਦੀ ਦੱਸੀਆਂ ਨਹੀਂ।
ਮੈਂ ਕਿਹਾ ਚੱਲ ਵੱਡੇ ਬੋਲਦੇ ਰਹਿੰਦੇ, ਮੈਂ ਪਰਵਾਹ ਨਹੀਂ ਕਰਦੀ, ਤੁਹਾਨੂੰ ਪਤਾ ਹੀ ਹੈ।
ਨਾਲੇ ਪੁੱਤ, ਤੁਹਾਡੇ ਘਰ ਤੇ ਦੱਸ ਮਾਂ ਨੂੰ ਨੌਲਣ ਦਾ ਉਹਦਾ ਕੀ ਹੱਕ ਆ? ਮਾਂ ਆਪਣੇ ਘਰ, ਤੂੰ ਆਪਣੇ ਘਰ।
ਗੁੱਸਾ ਤੇ ਚੜ ਗਿਆ, ਪਰ ਮੈਂ ਪਤਾ ਨਹੀਂ ਕਿਵੇਂ ਪੀਤਾ ਗੁੱਸਾ, ਮੈਨੂੰ ਪਤਾ ਹੈ।
ਚੱਲ ਪੁੱਤ, ਕੋਈ ਗੱਲ ਨਹੀਂ, ਚੁੱਪ ਜਿੰਨੇ ਆਂਦੇ ਹੁੰਦੇ, ਇੱਕ ਚੁੱਪ ਸੌ ਸੁੱਖ। ਪਰ ਉਹਦਾ ਮਤਲਬ ਕੀ ਕਿ ਮੈਨੂੰ ਨੌਲਣ ਦਾ?
ਮੇਰੀ ਮਾਂ ਨੂੰ ਬੋਲਣ ਦਾ ਕੀ ਮਤਲਬ ਹੋਇਆ?
ਮੈਂ ਉਹਦੇ ਘਰੋਂ ਖਾਣ ਆਉਣੀ ਆ ਤੇ ਨਾਲੇ ਐਡੀ ਕੁਚੱਜੀ ਵੀ ਨਹੀਂ ਮੇਰੀ ਧੀ। ਕੀ ਉਹਦਾ ਘਿਓ ਦਾ ਘੜਾ ਰੁੜ ਗਿਆ ਸੀ ਜਿਹਨੇ ਤੈਨੂੰ ਗੱਲਾਂ ਕੀਤੀਆਂ? ਮਾਸਾ ਤੇਲ ਹੀ ਸੀ।
ਤੇਲ ਰੁੜਿਆ, ਤੂੰ ਡਿੱਗੀ ਤੇ ਨਹੀਂ ਨਾ, ਤੇਰਾ ਬਚਾਅ ਤੇ ਹੋ ਗਿਆ ਨਾ। ਕਿਤੇ ਡਿੱਗਦੀ ਸੱਟ ਵੱਟ ਲੱਗਦੀ ਫੇਰ ਹੁੰਦਾ, ਗੱਲ ਹੋਰ ਹੁੰਦੀ। ਤੇਲ ਰੁੜੇ ਤੇ ਹੀ ਇੰਨੀਆਂ ਗੱਲਾਂ ਸੁਣਾਤੀਆਂ।
ਨੀ ਭੈਣਾ, ਸੱਟ ਵੀ ਨਾ ਲੱਗੇ, ਤੈਨੂੰ ਚੁੱਕਣੀ ਪੈਣੀ, ਤੈਨੂੰ ਸਾਂਭਣੀ ਪੈਣੀ।
ਹਾਂ, ਸਿਆਪਾ ਕਰਨਾ ਪੈਣਾ ਸਾਰਾ।
ਪਰ ਮੈਨੂੰ ਗੁੱਸਾ ਤੇ ਇਹ ਆਉਂਦਾ ਵਾ ਵੀ ਮੈਂ ਉਹਦੇ ਘਰੋਂ ਖਾਣ ਜਾਂਦੀ ਆ, ਮੈਂ ਤੇ ਕਿਤੇ ਪੁੱਤ ਸਾਲ ਛਮਾਹੀ ਜਾਂਦੀ ਆ, ਉਹ ਵੀ ਚਲੋ ਹੱਸ ਦੰਦਾਂ ਦੀ ਪ੍ਰੀਤ ਤੇ, ਪਰ ਇਹ ਥੋੜਾ ਵੀ ਤੈਨੂੰ, ਤੇਰੇ ਸਾਹਮਣੇ ਮੈਨੂੰ
ਕੋਈ ਵੀ ਗੱਲ ਮਾਂ, ਮਾਂ, ਮਾਂ ਹੀ ਕਰਦੀ ਰਹਿੰਦੀ ਆ।
ਮਾਂ ਨੇ ਬਥੇਰੀ ਅਕਲ ਸਿਖਾਈ ਆ, ਮੈਨੂੰ ਲੱਗਦਾ ਵੀ ਉਹਦੇ ਖਾਨੇ ਚ ਅਕਲ ਹੈ ਨੀ ਗੀ ਤੇ ਉਹ ਮੈਨੂੰ ਅਕਲ ਜਾਪਦੀ ਪਾਉਣੀ ਪੈਣੀ ਆ।
ਦੱਸ ਇਹਨੂੰ ਵੱਸ ਚ ਕਰਨ ਦੀ।
ਵੱਸ ਚ ਕਰਨ ਦੀ?
ਹੋਰ।
ਮੈਨੂੰ ਤਾਂ ਕਿਤੇ ਟੰਗਾਂ ਨਾ ਨਾ ਚੀਰ ਕੇ ਰੱਖਤੀਆਂ ਤੇ ਮੈਨੂੰ ਕੌਣ ਅਮਰਜੀਤ
ਤੇ ਮਾਤਾ, ਤੂੰ ਲੜੇਂਗੀ ਫਿਰ ਉਹਦੇ ਨਾਲ?
ਤੇ ਲੜਨਾ
ਉਹਨੇ ਵੀ ਅੱਗੋਂ ਤੈਨੂੰ ਫੜ ਲੈਣੇ ਫਿਰ।
ਜਦੋਂ ਅਗਲੀ ਤੈਨੂੰ ਮਿਹਣੇ ਦੇਣ ਡਈ, ਮੈਂ ਕਦੀ ਉਹਨੂੰ ਮਾੜੀ ਚੰਗੀ ਕਹੀ ਆ? ਤੂੰ ਤਾਂ ਮੈਨੂੰ ਕਦੀ ਆਣ ਕੇ ਦੱਸਿਆ ਹੀ ਨਹੀਂ, ਆ ਪਹਿਲੀ ਵਾਰ ਦੱਸਿਆ। ਇਹਦਾ ਮਤਲਬ ਵੀ ਰੋਜ਼ ਹੀ ਇਹੋ ਕੁਝ ਕਰਦੀ ਆ। ਤੇ ਨਾਲੇ ਮਤਲਬ ਕੀ ਆ, ਤੇਰੀ ਮਾਂ ਨੇ ਨਹੀਂ ਸਿਖਾਇਆ? ਕੀ ਗੱਲ, ਮਾਂ ਨੇ ਐਵੇਂ ਤੋਰਤੀ ਆ? ਫਾਇਆ ਕਿਉਂ ਵੱਢਿਆ? ਆਪ ਹੀ ਉਦੋਂ ਤਰਲੇ ਲੈਂਦੇ, ਛੇਤੀ ਵਿਆਹ ਦੇ ਦਿਓ, ਛੇਤੀ ਵਿਆਹ ਦੇ ਦਿਓ। ਹੈਂ, ਹੁਣ ਗੱਲਾਂ ਬਾਤਾਂ ਕਰਦੀ ਆ। ਚਲ ਕੋਈ ਗੱਲ ਨਹੀਂ, ਮੈਂ ਹੁਣ ਨਾ ਆਉਂਗੀ ਤੇ ਵੇਖੀਂ ਤੈਨੂੰ ਸੂਤਰ ਉਹਨੂੰ ਕਰਦੀ। ਮੈਨੂੰ ਆ ਲੈਣ ਦੇ ਉੱਥੇ ਇੱਕ ਵਾਰੀ, ਤੂੰ ਟੈਨਸ਼ਨ ਨਾ ਲੈ। ਵੇਖੀਂ ਤੇਰੀ ਬੁੱਢੜੀ ਨਾ।
ਮੁੜ ਕੇ ਮੈਂ ਵੱਧ ਘੱਟ ਬੋਲੀ ਨਾ, ਫਿਰ ਤੁਸੀਂ ਮੈਨੂੰ ਕਹਿਣਾ ਕਿ ਸੱਸ ਅੱਗੇ ਕਿਉਂ ਬੋਲਦੀ ਹੈ।
ਜੇ ਕੰਨ 'ਚ ਪਾਈ ਦੁਖ ਜੂਗੀ ਨਾ ਤੇ ਮੇਰਾ ਨਾਂ ਵਟਾ ਦੀਂ। ਇੱਕ ਵਾਰ ਆ ਲੈਣ ਦੇ ਮੈਨੂੰ।
ਉਹ ਮਾਤਾ ਠੀਕ ਹੈ, ਹੁਣ ਆ ਜਾਣਾ ਤੇ ਉਹਨੂੰ ਸੂਤਰ ਵੀ ਕਰਕੇ ਜਾਣਾ। ਐ ਨਾ ਹੋਵੇ ਮੇਰਾ ਉਹਦਾ ਕਲੇਸ਼ ਵੱਖਰਾ ਹੋ ਜਾਵੇ।
ਕੋਈ ਨਹੀਂ, ਆਉਂਗੀ, ਤੈਨੂੰ ਮੈਂ ਕਿਹਾ ਨਾ ਟੈਨਸ਼ਨ ਨਾ ਲੈ, ਚਾਹ ਪੀ, ਤਕਾਲਾਂ ਉੱਤੋਂ ਪੈਣ ਡਈਆਂ।
ਜਾਵਾਂ ਟਾਈਮ ਸਿਰ, ਫਿਰ ਬੋਲੂ।
ਮੁੜ ਕੇ ਨਾ ਹੋਵੇ ਬੱਸ ਬੁੱਸ ਹੀ ਨਾ ਮਿਲੇ।
ਚਲੋ ਮੰਮੀ, ਮੈਂ ਚੱਲਦੀ ਹਾਂ, ਟਾਈਮ ਵੀ ਬਥੇਰਾ ਹੋ ਗਿਆ ਵੇ।
ਦੀਦੀ।
ਅੱਗੇ ਹੀ ਲੇਟ ਕਰ।
ਮੇਰੀ ਗੱਲ ਸੁਣੋ, ਜਾਣਾ ਕਿੱਥੇ ਆ ਦੱਸ? ਇੰਨੇ ਚਿਰ ਬਾਅਦ ਤੁਸੀਂ ਆਏ ਹੋ, ਰਹੋ ਨਾ ਅੱਜ ਰਾਤ, ਆਪਾਂ ਰਾਤ ਨੂੰ ਗੱਪਾਂ ਸ਼ੱਪਾਂ ਮਾਰਾਂਗੇ ਬੈਠ ਕੇ।
ਅੱਛਾ, ਰਾਤ ਨੂੰ ਮੈਂ ਇੱਥੇ ਰਵਾਂ? ਜਦੋਂ ਮੈਂ ਆਈ ਹਾਂ ਉਦੋਂ ਤੇ ਤੁਸੀਂ ਮੈਨੂੰ ਬੜਾ ਲੈਕਚਰ ਸੁਣਾਇਆ ਕਿ ਆਣਾ ਸੀ ਨਾ ਦੀਦੀ ਤੇ ਫੋਨ ਕਰਕੇ ਆਣਾ ਸੀ।
ਹਾਂਜੀ।
ਹੁਣ ਤੁਸੀਂ ਕਹਿੰਦੇ ਹੋ ਰਹੋ। ਜਦੋਂ ਮੈਂ ਰਹਿਣਾ ਹੋਏਗਾ ਨਾ, ਮੈਨੂੰ ਕਿਹਦੀ ਪਰਮਿਸ਼ਨ ਨਹੀਂ ਚਾਹੀਦੀ ਤੇ ਨਾ ਕੋਈ ਕਦੀ ਮੈਂ ਫੋਨ ਕਰਾਂਗੀ। ਮੈਂ ਆਣਾ ਹੋਏਗਾ ਤੇ ਆਪੇ ਕੱਪੜੇ ਚੁੱਕ ਕੇ ਲੈ ਆਵਾਂਗੀ। ਆਈ ਵੱਡੀ। ਚਲੋ ਮੰਮੀ, ਮੈਂ ਚੱਲਦੀ ਹਾਂ, ਟਾਈਮ ਬਥੇਰਾ ਹੋ ਗਿਆ।
ਠੀਕ ਹੈ।
ਆਣਾ ਫਿਰ ਹੈ।
ਨਹੀਂ, ਆਉਂਗੀ, ਮੈਂ ਆਉਂਗੀ।
ਜੋ ਤੁਹਾਨੂੰ ਮੈਂ ਕਿਹਾ ਕੰਮ ਕਰਕੇ ਜਾਣਾ।
ਲੈ ਦੱਸ, ਆਈ ਹੀ ਘੜੀ ਨਿਆਣੀ, ਤੂੰ ਘਰ ਨਾ, ਉਹ ਟਾਈਮ ਖਰਾਬ ਹੋ ਗਿਆ। ਕਿਤੇ ਬਹਿ ਕੇ ਦੋ ਚਾਰ ਗੱਲਾਂ ਬਾਤਾਂ ਕਰਦੇ। ਉਹ ਚਾਹ ਘੁੱਟ ਪੀਤੀ, ਰੋਟੀ ਵੀ ਨਹੀਂ ਬੁਰਕੀ ਖਾਧੀ ਉਹਨੇ।
ਮੰਮੀ ਜੀ, ਤੁਹਾਨੂੰ ਕੀ ਹੋ ਗਿਆ ਅੱਜ?
ਚਾਹ ਵੀ ਵੇਲਾ ਵਿੱਚੇ ਛੱਡ ਗਈ ਉਹ।
ਤੁਸੀਂ ਤੇ ਕਦੀ ਮੇਰੇ ਨਾਲ ਇਦਾਂ ਬੋਲੇ ਹੀ ਨਹੀਂ। ਤੁਸੀਂ ਦੀਦੀ ਦੇ ਸਾਹਮਣੇ ਕਿੱਦਾਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਜੇ ਮੈਨੂੰ।
ਉਹ ਕਿਸੇ ਵੇਲੇ ਬੰਦੇ ਦੇ ਮੱਤ ਤੇ ਪਰਦਾ ਪਿਆ ਹੁੰਦਾ ਤੇ ਉਹ ਲਹਿ ਜਾਂਦਾ ਵਾ। ਹੁਣ ਉਹ ਮੇਰੇ ਤੋਂ ਲੱਥਾ ਵਾ। ਚੱਲ ਤੂੰ ਛੱਡ, ਚਾਹ ਫੜ, ਚੱਲ ਖੜ। ਨਹੀਂ ਪੀ ਕੇ ਗਈ ਹੁਣ, ਆਪਾਂ ਗਰਮ ਕਰਾਂਗੇ ਤੇ ਪੀ ਲਾਂਗੇ। ਚੱਲ ਚਲੀ, ਚਾਹ ਪੀਣੀ ਹੈ।